ਅ ਅਜਿਹੇ ਜਿਹੜੀ ਸ਼੍ਰੀ ਸੁਵਿੰਦਰ ਲਾਂਬਾ ਆਈਪੀਐਸਸੀ ਨੇ ਪੁਲਿਸ ਕਪਤਾਨ ਸ਼ਾਹ ਤੋਂ ਦੇ ਦੇਸ਼ਾਂਦਰ ਦੇ ਸਦਨ ਮਾੜੇ ਅਨਸਰਾਂ ਦੇ ਵਿੱਚ ਮੈਂ ਤਾਇਤ ਸ਼੍ਰੀ ਬਲਵਿੰਦਰ ਸਿੰਘ ਦੌੜਾ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਜਿਹੜਾ ਗਸੂਆ ਤੇ ਇੰਸਪੈਕਟਰ ਪ੍ਰਭਜੋਤ ਜਿਹਨ ਦੇਸ਼ਾਂ ਨੂੰ ਰੱਖੇ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਆ ਇੱਕ ਕਤਲ ਦੇ ਸਬੰਧ ਵਿੱਚ ਕੀਤੀ ਗਈ ਹੈਗੀ ਆ ਜਿਹਦੇ ਵਿੱਚ ਇਨਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਬੱਕਰਪੁਰ ਜਿਹੜਾ ਜਿਹੜਾ ਜੰਗਲਾਤ ਦੇ ਵਿੱਚ ਜਿਹੜੀ ਆ ਮਹਿਕਮੇ ਦੇ ਵਿੱਚ ਜਿਹੜੀ ਉੱਥੇ ਜਿਹੜੀ ਆ ਬਲਵਿੰਦਰ ਸਿੰਘ son of ਨਾਨਕ ਸਿੰਘ ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਉੱਥੇ ਮਿਲੀ ਆ ਤੇ ਜਿਹੜੀ ਬੁੱਧੋਪੁਰ ਦੇ ਜਿਹੜੇ ਜੰਗਲਾਂ ਦੇ ਵਿੱਚ ਜਿਹਦੇ ਤਹਿਤ ਕਰਦੇ ਹੋਏ ਇਹਨਾਂ ਦੇ ਐਫ ਆਈ ਆਰ ਨੰਬਰ 19 ਮਿਤੀ 2 2 25 ਦੀ ਇੰਟਰ 103 1 35 ਬੀ ਐਨ ਐਸ ਤਹਿਤ ਜਿਹੜਾ ਥਾਣਾ ਸੁਭਾ ਵਿੱਚ ਜਿਹੜਾ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਔਰ ਇਹਦੇ ਵਿੱਚ ਤੇ ਜੜ ਵੱਖ ਵੱਖ ਟੀਮਾਂ ਜਿਹੜੀਆਂ ਗਠਨ ਕੀਤੀਆਂ ਗਈਆਂ ਜਿਹੜੇ ਸਾਇੰਟੀਫਿਕ ਔਰ ਟੈਕਨੀਕਲ ਤਰੀਕੇ ਨਾਲ ਜਿਹੜਾ ਇਹ ਤਪੀਸ਼ ਕਰਦੇ ਹੋਏ ਜਿਹੜੇ ਪੁਲਿਸ ਨੂੰ ਬਹੁਤ ਵੱਡੀ ਜਿਹੜੀ ਜਿਹੜੇ ਸਫਲਤਾ ਮਿਲੀ ਆ ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਬਲਵਿੰਦਰ ਸਿੰਘ ਦੇ ਜਿਹਨਾਂ ਨੂੰ ਮਰਡਰ ਕੀਤਾ ਗਈ ਰਮੇਸ਼ ਕੁਮਾਰ ਪੁੱਤਰ ਠਾਕਰਦਾਸ ਵਾਸੀ ਪਿੰਡ ਪੱਟੀ ਨਰਿੰਦਰ ਸਿੰਘ ਨਿੰਦੀ ਪੁੱਤਰ ਰਮੇਸ਼ਕਰ ਇਹ ਬਾਪ ਬੇਟਾ ਆ ਤੇ ਜੋਧਾ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਅਰਗੋਵਾਲ ਜਿਹੜਾ ਫਾਣਾਗੜ ਦੀਵਾਲ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਆ ਇਹਦੇ ਵਿੱਚ ਜਿਹੜਾ ਬਲਵਿੰਦਰ ਸਿੰਘ ਇਹ ਐਨ ਆਰ ਆਈ ਸੀ ਸਪੇਨ ਦਾ ਰਹਿਣ ਵਾਲਾ ਸੀਗਾ ਔਰ ਇਹ ਥਾਣਾ ਜਿਹੜਾ ਭਲੱਥ ਨੂੰ ਜਿਹੜਾ ਬਿਲੋਂਗ ਕਰਦਾ ਸੀਗਾ ਜਿਹੜਾ 20 ਤਰੀਕ ਨੂੰ ਇਹ ਸਪੇਨ ਤੋਂ ਵਾਪਸ ਆਇਆ ਸੀ ਔਰ ਇਸ ਦੀ ਜਿਹੜੀ ਵਾਈਫ ਆ ਉਹ ਦਸੰਬਰ ਦੇ ਵਿੱਚ ਜਿਹੜੀ ਆ ਕੈਨੇਡਾ ਚਲੇ ਗਈ ਸੀ ਕਿਉਂਕਿ ਇਹ ਐਨ ਆਰ ਆਈ ਸੀਗਾ ਸਪੇਨ ਦਾ ਇਹਨੇ ਆਪਣੀ ਪਤਨੀ ਨਾਲ ਗੱਲ ਕੀਤੀ ਸੀ ਕਿ ਮੈਂ 280000 ਰੁਪਇਆ ਜਿਹੜੇ ਨਰਿੰਦਰ ਸਿੰਘ ਨਿੰਦੀ ਤੇ ਜਿਹੜੇ ਰਮੇਸ਼ ਕੁਮਾਰ ਨੂੰ ਜਿਹੜਾ ਦਿਖਾਇਆ ਤੇ ਉਹ ਮੇਰੀ ਜ਼ਮੀਨ ਦੀ ਜਿਹੜੀ ਰਜਿਸਟਰੀ ਨਹੀਂ ਕਰਾਇਆ ਕਰਾਰੇ ਇਹ 20 ਤਰੀਕ ਨੂੰ ਆਇਆ 21 ਤਰੀਕ ਨੂੰ ਆਪਣਾ ਮੋਟਰਸਾਈਕਲ ਚੱਕਦੇ ਹੋਏ ਇਹ ਜਿਹੜਾ ਦਸੂਏ ਦੇ ਵਿੱਚ ਜਿਹੜਾ ਉੱਥੇ ਚਲ ਗਿਆ ਹੈਗਾ ਜਿੱਥੇ ਉਹਨਾਂ ਨੂੰ ਜਿਹੜਾ ਇਹਨਾਂ ਦੀ ਆਸਵਿਕ ਜਿਹੜੀ ਕੋਈ ਟੂ ਟੂ ਮੈਮ ਹੈ ਹੋਈ ਜਾਂ ਪੈਸ਼ਨ ਲੈਣ ਦੇਣ ਨੂੰ ਲੈ ਕੇ ਤੇ ਜਿਹੜੇ ਉਹ ਤੇ ਨਰਿੰਦਰ ਸਿੰਘ ਨਿੰਦੀ ਔਰ ਇਹਦੇ ਲੜਕੇ ਵੱਲੋਂ ਜਿਹੜਾ ਉਸੇ ਦਿਨ ਹੀ ਜਿਹੜਾ ਇਹਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀ ਇਹਦੀ ਵਾਈਫ ਨੇ ਜਿਹੜਾ ਕੈਨੇਡਾ ਦੇ ਵਿੱਚੋਂ ਲਗਾਤਾਰ ਇਹਨੂੰ ਫੋਨ ਕਰ ਰਹੀ ਤੇ ਇਹਦਾ ਜਿਹੜਾ ਸਵਿਚ ਆਫ ਆ ਰਿਹਾ ਸੀ ਤੇ ਫਿਰ ਇਹਨੇ ਉੱਥੇ ਦੀ ਵਾਈਫ ਨੇ ਆਪਣੇ ਜਿਹੜੇ ਭਤੀਜੇ ਨੂੰ ਭਲਕੀ ਜਿਹੜੀ ਫੋਨ ਕੀਤਾ ਤੇ ਜਿਹੜਾ ਉਹਦਾ ਮੈਰਾ ਆਪਣੇ ਘਰ ਵਾਲੇ ਨਾਲ ਲਗਾਤਾਰ ਸੰਪਰਕ ਵਿੱਚ ਜਿਹੜਾ ਫੋਨ ਬੰਦ ਕਰੇ ਜਿੱਥੇ ਉਹਨਾਂ ਨੇ 27 ਇੱਕ ਜਿਹੜੀ ਆ ਪੱਤੀ ਨੂੰ ਜਿਹੜੀ ਉੱਤੇ ਉਹਨਾਂ ਦੀ ਜਿਹੜੀ ਗੁੰਸ਼ੋ ਦੀ ਰੱਖ ਦਵਾਈ ਖਾਣਾ ਪਲੱਸ ਵੇਗ ਦਿੱਤੇ ਸੋਸ਼ਲ ਮੀਡੀਆ ਦੇ ਥਰੂ ਜਿਹੜਾ ਫਿਰ ਇਹਨਾਂ ਨੂੰ ਉੱਥੇ ਦੇ ਜਿਹੜੇ ਆਪਣੇ ਸਰਪੰਚਾ ਦਸੂਹੇ ਵਾਲੇ ਜਿਹੜੇ ਬੁੱਧਰਪੁਰ ਬੱਕਰਪੁਰ ਦੇ ਜਿਹੜੇ ਉਹਨਾਂ ਨੇ ਦੱਸਿਆ ਕਿ ਇੱਕ ਇਸ ਤਰ੍ਹਾਂ ਦੇ ਜਿਹੜੀ ਆ ਡੈੱਡ ਬੋਡੀ ਆ ਜਿਹੜੀ ਉੱਥੇ ਜੰਗਲ ਦੇ ਵਿੱਚ ਜਿਹੜੀ ਪਈ ਹੈਗੀ ਆ ਜਿੱਥੋਂ ਇਹਦੀ ਵਾਈਫ ਜਿਹੜੀ ਉਹ ਵਾਪਸ ਆ ਗਈ ਆ ਜਿਹੜਾ ਆਉਣ ਦੇ ਉੱਤੇ ਉਹਨਾਂ ਨੇ ਜਿਹੜੀ ਇਹਦੀ ਜਿਹੜੀ ਪਛਾਣ ਕੀਤੀ ਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹ ਹੀ ਆ ਮੈਨੂੰ ਪੂਰਾ ਜਿਹੜਾ ਯਕੀਨ ਹੈਗਾ ਮੇਰੇ ਘਰ ਵਾਲੇ ਨੇ ਮੈਨੂੰ ਵੀ ਟੈਲੀਫੋਨ ਤੇ ਦੱਸਿਆ ਸੀ ਕਿ ਇਹ ਜਿਹੜਾ ਉਹ ਉਹ ਬੰਦੇ ਮੇਰੇ ਜਿਹੜੇ ਨਵਿੰਦਰ ਸਿੰਘ ਜੰਦੀ ਆ ਤੇ ਜਿਹੜਾ ਲੜਕਾ ਉਹ ਜਿਹੜੇ ਰਜਿਸਟਰੀ ਨਹੀਂ ਕਰਾ ਰਿਹਾ ਮੈਨੂੰ ਪੂਰਾ ਯਕੀਨ ਆ ਕਿ ਜਿਹੜੀ ਉਹਨਾਂ ਨੇ ਕੀਤੀ ਹੈ ਜਿਸ ਦੇ ਤਹਿਤ ਇਹਨਾਂ ਵਿਅਕਤੀਆਂ ਨੂੰ ਜਿਹੜਾ ਮਿੱਤੀ ਅ ਤਿੰਨ ਦੋ ਨੂੰ ਜਿਹੜਾ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਗ੍ਰਿਫਤਾਰ ਕਰਨ ਦੇ ਵਿੱਚ ਇਹਨਾਂ ਨੇ ਸਾਰਾ ਜਿਹੜਾ ਆਪਣਾ ਜਿਹੜਾ ਸੀਨ ਆਫ क्राइम ਜਿਹੜਾ ਕਰਕੇ ਇਹਨਾਂ ਨੂੰ ਮੰਨਿਆ ਕਿ ਅਸੀਂ ਜਿਹੜਾ ਐਸ ਜਿਹੜਾ ਰਕਤ ਕਰਕੇ ਦਾ ਕਤਲ ਕੀਤਾ ਸੀਗਾ ਔਰ ਅਸੀਂ ਇਹਦੀ ਡੈੱਡ ਬੋਡੀ ਜਿਹੜੀ ਉੱਥੇ ਸਿਰ ਦਿੱਤੀ ਸੀ ਤੇ ਇਹਨੂੰ ਖੁਰਦਬਦ ਕਰਨ ਲਈ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ ਤੇ ਇੱਕ ਤੀਜਾ ਹੋਰ ਵਿਅਕਤੀ ਦੱਸਿਆ ਕਿ ਇਹਨੂੰ ਖੁਰਦਬਦ ਕਰਨ ਲਈ ਜਿਹੜਾ ਤੀਜਾ ਵਿਅਕਤੀ ਜੋਧਾ ਪੁੱਤਰ ਅਮਰੀਕ ਸਿੰਘ ਵਾਸੀ ਅਰਗੋਵਾਲ ਜਿਹੜਾ ਗਰਦੀ ਆਲਿਆ ਉਹ ਵੀ ਸਾਡੇ ਨਾਲ ਸੀ ਜੋ ਇਤਨਾ ਵਿਅਕਤੀਆਂ ਨੂੰ ਜਿਹੜਾ ਅਸੀਂ ਜਿਹੜਾ ਮੌਕੇ ਦੇ ਉੱਤੇ ਅਰੈਸਟ ਕਰ ਲਿਆ ਅੱਜ ਜਿਹੜਾ ਇਹਨਾਂ ਨੂੰ ਪੇਸ਼ ਤਾਲਦ ਕੀਤਾ ਗਿਆ ਪਹਿਲੋ ਵੀ ਜਿਹੜਾ ਇਹਨਾਂ ਦਾ 3 ਦਿਨ ਤੇ ਰਿਮਾਂਡ ਤੇ ਸੀ ਤੇ ਅੱਜ ਜਿਹੜਾ ਇਹਨਾਂ ਦਾ ਹੋਰ ਜਿਹੜਾ ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਜਾਊਗਾ ਜੋ ਪ੍ਰੋਸੈਸ ਅਧੀਨ ਹੈਗਾ ਆ ਔਰ ਇਹਨਾਂ ਵੱਲੋਂ ਬਾਰਦਾਤ ਵਿੱਚ ਵਾਪਸ ਆ ਗਿਆ ਜਿਹੜਾ ਕੁਹਾੜਾ ਉਹ ਵੀ ਮੌਕੇ ਤੇ ਬਰਾਮਦ ਕਰ ਲਿਆ ਜਿਹੜਾ ਮੋਟਰਸਾਈਕਲ ਆ ਉਹ ਵੀ ਦੋਸ਼ੀਆਂ પાસેੋਂ ਬਰਾਮਦ ਕਰ ਲਿਆ ਔਰ ਟੈਕਨੀਕਲ ਤਰੀਕੇ ਨਾਲ ਜਿਹੜੇ 2.80 ਹਜ਼ਾਰ ਰੁਪਏ ਪਾ ਸੀ ਉਹਦੀ ਵੀ ਅਸੀਂ ਐਸਵੀਡੀ ਸੀ ਰਿਫਲੈਕਟ ਕਰ ਦਿੱਤੀ ਸਰ ਜਿਹੜਾ ਇਹ ਜੀ ਇਹਨਾਂ ਦਾ ਮੋਟਿਵ ਸੀ ਵੀ ਇਹਨਾਂ ਦਾ ਕਿਉਂਕਿ ਇਹਨਾਂ ਨੂੰ ਇਹਨਾਂ ਦੇ ਦਿਮਾਗ ਦੇ ਵਿੱਚ ਸੀ ਕਿ ਅਸੀਂ ਜਿਹੜਾ 280000 ਰੁਪਇਆ ਉਹਦਾ ਜਿਹੜਾ ਹਾਜਮ ਕਰ ਜਾਵਾਂ ਕਿਉਂਕਿ ਇਹ ਐਨਆਰਆਈ ਸੀ ਦੀ ਵਾਈਫ ਵੀ ਬਾਹਰ ਇੰਡੀ ਹੋਈ ਸੀ ਬਜਾ ਰੰਜਰ ਸਿੰਘ ਤੇ ਕਿਉਂਕਿ ਜੇ ਇੱਕ ਕ੍ਰਿਮੀਨਲ ਮਾਈਂਡ ਦੇ ਜਿਹੜੇ ਆ ਵਿਅਕਤੀ ਹੈਗੇ ਆ ਇਹਨਾਂ ਦੇ ਖਿਲਾਫ ਪਹਿਲਾਂ ਵੀ ਇਹਨਾਂ ਵਿਅਕਤੀਆਂ ਦੇ ਖਿਲਾਫ ਐਨਡੀਪੀਐਸ ਦੇ ਲੜਾਈ ਝਗੜੇ ਦੇ ਜਿਹੜੇ ਬਖਵਾਕ ਜਿਹੜੇ ਮਕਦਮੇ ਦਰਜ ਸਨ ਸੋ ਪਹਿਲੇ ਵੀ ਇਹਨਾਂ ਤੇ ਕੋਈ ਮਾਮਲਾ ਦਰਜ ਹੈ ਪਹਿਲੇ ਵੀ ਇਹਨਾਂ ਦੇ ਕਤਲ ਦਾ ਮਾਮਲਾ ਪਹਿਲੇ ਕਤਲ ਦਾ ਕੋਈ ਮਾਮਲਾ ਨਹੀਂ ਇਹਨਾਂ ਦੇ ਵਿੱਚ ਐਨਡੀਪੀ ਇਹ ਇਨਾ ਵੀ ਮਤਲਬ ਕਿਦਾਂ ਯਾਰ ਪਛਾਣ ਗਈ ਇਹਦੇ ਨਾਲ ਇਹ ਜਿਹੜੇ ਰਿੱਕੜ ਦੇ ਨਾਲ ਇਹਦੇ ਜਿਹੜੇ ਫਾਦਰ ਦਾ ਜਿਹੜੇ ਨਿੰਦਰ ਨਿੰਦੀ ਦਾ ਇਹ ਦੋਸਤ ਸੀਗਾ ਨਰਿੰਦਰ ਨਿੰਦੀ ਮੇਨ ਜਿਹੜਾ ਕਿਊਸ ਹੈਗਾ ਸਾਡਾ ਨਰਿੰਦਰ ਨਿੰਦੀ ਹੈਗਾ ਆ ਉਹਦੇ ਨਾਲ ਇਹਦਾ ਦੋਸਤ ਹੀ ਉਹਨੇ ਕਿਹਾ ਸੀ ਤੈਨੂੰ ਅਸੀਂ ਜਿਹੜੀ ਜ਼ਮੀਨ ਜਿਹੜੀ ਦਵਾ ਦਿੰਨੇ ਹੈਗੇ ਆ ਕਿਹਨੇ ਮਾਰਿਆ ਤੇ ਉੱਥੇ ਜੰਗਲਾਂ ਦੇ ਵਿੱਚ ਅਗ ਮਾਰਿਆ ਜੰਗਲਾਂ ਦੇ ਵਿੱਚ 100 ਫੁੱਟ ਤੇ ਉਰੇ ਮਾਰ ਕੇ ਜਿਹੜੀ ਡੈੱਡ ਬੋਡੀ ਦਾ ਜਿਹੜੇ ਜੰਗਲ ਵਾਲੇ ਪਾਸੇ ਨੂੰ ਕਰ ਦੇ ਫਰਮਾਨ ਲਿਆ ਕਿੰਨੇ ਦਿਨ ਦਾ ਹੁਣ ਮਨ ਲਿਆ ਹੁਣ ਪਹਿਲੇ 3 ਦਿਨ ਦਾ ਮਿਲਿਆ ਸੀ ਅੱਜ ਜਿਹੜਾ ਪੇਸ਼ ਕੀਤਾ ਉਹ ਤੋਂ ਜੱਜ ਸਾਹਿਬ ਅੱਛੇ ਥੋੜੇ ਜਿਹਾ ਬੀਨਸੀ ਉਹ ਦੇ ਰਿਹਾ ਜੀ ਉਮੀਦ ਆ ਵੀ 2 ਦਿਨ ਦਾ ਹੋਰ ਮਿਲ ਜਾਏ